ਸ਼੍ਰੋਮਣੀ ਅਕਾਲੀ ਦਲ ਪੁਨਰਸਜੀਤ ਪਾਰਟੀ ਵੱਲੋਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਤੇ ਜਦਾ ਸੁੱਚਾ ਸਿੰਘ ਛੋਟੇ ਪਰ ਵੱਲੋਂ ਭੇਜਿਆ ਵਫਦ ਅੱਜ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਮਿਲਿਆ ਵਫਦ ਨੇ ਹੜਾਂ ਦੌਰਾਨ ਨੁਕਸਾਨੇ ਕਿਸਾਨਾਂ ਦਾ ਮੁੱਦਾ ਚੁੱਕਿਆ ਤੇ ਮੰਗ ਪੱਤਰ ਵੀ ਦਿੱਤਾ ਮੰਗ ਪੱਤਰ ਦੇਣ ਮਗਰੋਂ ਵਫਦ ਨੇ ਕੀ ਕਿਹਾ ਆ ਸੁਣਦੇ ਹਾਂ ਬਣੇ ਰੋਕ ਕਲੰਦਰ ਪੋਸਟ న్యూਸ ਦੇ ਨਾਲ ਆ ਵਾਹਿਗੁਰੂ ਜੀ ਫਤਿਹ ਅੱਜ ਸਾਡਾ ਵਫਦ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸਭਾ ਦੀ ਅਗਸ਼ ਦੇ ਸੱਜਣ ਦੇਹਾਂਦਾ ਐਸੋਸੀਏਸ਼ਨ ਛੋਟੇਪੁਰ ਸਾਹਿਬ ਨੇ ਵੀ ਸਾਰੇ ਰੋਖ ਲਾ ਕੇ ਡੀਸੀ ਸਾਹਿਬ ਕੋ ਭੇਜਿਆ ਕਿ ਜਿਹੜਾ ਫਲੱਡਾਂ ਦਾ ਨੁਕਸਾਨ ਹੋਇਆ ਉਹ ਜ਼ਿੰਮੇਵਾਰਾਂ ਦੀ ਭਰਪਾਈ ਵਾਸਤੇ ਸਰਕਾਰਾਂ ਸੈਕਟਰ ਸਰਕਾਰ ਤੇ ਪੰਜਾਬ ਸਰਕਾਰ ਕੋਈ ਇਹ ਹੱਲ ਕਢਣ ਜਿਹੜਾ ਜ਼ਿੰਮੇਵਾਰਾਂ ਦਾ ਧੱਕਾ ਹੋ ਰਿਹਾ ਝੋੜਾਂ ਘੱਟ ਰੇਟ ਦੇ ਵੇਚ ਰਿਹਾ ਕਣਕ ਦੀ ਬਜਾਈ ਦੇਰੀ ਹੋ ਰਹੀ ਆ ਕੰਬਾਈਨਾਂ ਦਾ ਮਸਲਾ ਵੀ ਉਠਾਇਆ ਗਿਆ ਵੀ ਜਿਹੜੇ ਕੰਬਾਈਨਾਂ ਵਾਲੇ ਵੱਧ ਰੇਟ ਲੈ ਰਹੇ ਕਟਾਈ ਵਿੱਚ ਉਹਨਾਂ ਵੱਲ ਵਿੱਚ ਇਹ ਚਾਹ ਧਿਆਨ ਦਿੱਤਾ ਜਾਵੇ ਤੇ ਝੋਨਾ ਜਿਹੜਾ ਟਾਈਮ ਨਾਲ ਚੁੱਕ ਜਾਵੇ ਤੇ ਝੋਨੇ ਤੇ ਬੋਨਸ ਵੀ ਦਿੱਤਾ ਜਾਵੇ ਇਸ ਕਰਕੇ ਸਾਰਾ ਬਖਤਾ ਜੀ DC ਸਾਹਿਬ ਨੂੰ ਮਿਲਿਆ ਤੇ DC ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਕਿਸਾਨਾਂ ਨਾਲ ਨਾਲ ਕੱਢਣਗੇ ਕੋਈ ਬੇਇਨਸਾਫੀ ਨਹੀਂ ਹੋਣੀ ਹੋਦੀ ਜਾਏਗੀ DC ਸਾਹਿਬ ਨੇ ਬਹੁਤ ਵਧੀਆ ਸਾਨੂੰ assurance ਦਵਾਇਆ ਧੰਨਵਾਦ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਅੱਜ ਸੋਨੀ ਅਕਾਲੀ ਦਲ ਦੇ ਪੰਨਰ ਫਜ਼ੀਲ ਤੋਂ ਇੱਕ ਵਫਾ ਜਿਹੜਾ ਉਹ DC ਸਾਹਿਬ ਜੁਮੇਨ ਆਇਆ ਸੀ ਜਿਹੜੇ ਆ ਪਿੱਛੇ ਹੜ੍ਹ ਆਏ ਨੇ ਤੇ ਹੜ੍ਹਾਂ ਦੇ ਵਿੱਚ ਜੋ ਕਿਸਾਨਾਂ ਦਾ ਤੇ ਲੋਕਾਂ ਦਾ ਨਕਸ਼ਾਨ ਹੋਇਆ ਦੋਵਾਂ ਸਰਕਾਰਾਂ ਨੇ ਪੰਜਾਬ ਸਰਕਾਰ ਨੇ ਵੀ ਤੇ ਸੈਂਟਰ ਸਰਕਾਰ ਨੇ ਵੀ ਇੱਕ ਦੂਜੇ ਤੇ ਦੋਸ਼ ਲਾਉਣ ਤੋਂ ਬਿਨਾਂ ਕੋਈ ਗੱਲ ਨਹੀਂ ਕੀਤੀ ਸवाय ਗੱਲਾਂ-ਬਾਤਾਂ ਦੇ ਵਿੱਚ ਹੀ ਲੋਕਾਂ ਨੂੰ ਅਰਜਾ ਛੜਿਆ ਅਜੇ ਤੱਕ ਕੋਈ ਮਤ ਨਹੀਂ ਕੀਤੀ ਇਸ ਸਬੰਧ ਵਿੱਚ ਅਸੀਂ ਜਿਹੜੀ ਆ ਸਰਕਾਰ ਨੂੰ ਅਲਰਟ ਕਰਨ ਵਾਸਤੇ ਤੇ ਇੱਕ ਜਿਹੜੇ ਆ ਵੀ ਡੀਸੀ ਸਾਹ ਨੂੰ ਮਿਲੇ ਆ ਤੇ ਮੈਂ ਮੋਰਿਆਂ ਨੂੰ ਦਿੱਤਾ ਵਾ ਸੋੰਮੀਓ ਗਾਲੀ ਦੇ ਲੈ ਲੋ ਪੀ ਸਾਡੀ ਜਿਹੜੀ ਆਵਾਜ਼ ਆ ਇਹ ਲੋਕਾਂ ਦੀ ਆਵਾਜ਼ ਆ ਇਹਨੂੰ ਦੋਵਾਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਲੋਕਾਂ ਦੇ ਨਾਲ ਜੋ ਜ਼ਿਆਤੀ ਹੋਈ ਆ ਜੋ ਕੁਦਰਤ ਤੋਂ ਲੋ ਬੇਇਨਸਾਫੀ ਹੋਈ ਆ ਕੁਦਰਤ ਨਾਲ ਹੀ ਜਿਹੜੀ ਆ ਵੀ ਜੇ ਕਹਿ ਲਈਏ ਤੇ ਕੁਦਰਤ ਤੋਂ ਲੋ ਬੇਇਨਸਾਫੀ ਆ ਉਹਦਾ ਕੋਈ ਨਾ ਕੋਈ ਲੋਕਾਂ ਦਾ ਜਿਹੜੀ ਆ ਵੀ ਉਹ ਪਰ ਕੀਤੀ ਜਾਵੇ ਮਤ ਕੀਤੀ ਸਾਹਿਬਾ ਵਾਹਿਗੁਰੂ ਜੀ ਕੀ ਫਤਿਹ ਸੁੰਦਰ ਸਰਜੀਤ ਕਾਲੀ ਲਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨਸਾਰ ਅੱਜ ਅਸੀਂ ਡੀਸੀ ਸਾਹਿਬ ਨੂੰ ਸਾਰਾ ਬਖਤ ਮੰਗ ਪੱਤਰ ਦੇਣਾ ਹੈ ਜਿਹਦੇ ਵਿੱਚ ਸਾਰੇ ਸੀਨੀਅਰ ਸਾਡੇ ਅਹੁਦੇਦਾਰ ਨੇ ਮੰਗ ਪੱਤਰ ਦੇ ਵਿੱਚ ਸਾਡੀ ਇਹ ਹੈ ਕਿ ਕਿਸਾਨਾਂ ਦਾ ਜਿਹੜਾ ਜਾਨ ਮਾਲ ਦਾ ਵੀ ਨੁਕਸਾਨ ਹੋਇਆ ਬਹੁਤ ਵੱਡੇ ਪੱਤਰ ਤੇ ਫਸਲਾਂ ਤੇ ਤਬਾਹ ਹੋਈਆਂ ਘਰ ਤਬਾਹ ਹੋਏ ਜ਼ਮੀਨ ਜਿਹੜੀ ਹੈ ਉਹਨਾਂ ਦੀ 8 8 9 9 ਫੁੱਟ ਰੇਤ ਚੜ ਗਈ ਹੈ ਤੇ ਉਹਨਾਂ ਦੀ ਕੋਈ ਬਾਹ ਫੜਦਾ ਨਹੀਂ ਨਾ ਪੰਜਾਬ ਸਰਕਾਰ ਫੜ ਰਹੀ ਹੈ ਨਾ ਸੈਂਟਰ ਫੜ ਰਿਹਾ ਤੇ ਉਹ ਵਿਚਾਰੇ ਮਜੂਸੀ ਦੇ ਹਾਲਮ ਵਿੱਚ ਐ ਉਧਰੋਂ ਕਣਕ ਦਾ ਬਜਾਈ ਦਾ ਸਮਾਂ ਆ ਗਿਆ ਤੇ ਉਹਨਾਂ ਨੂੰ ਮਿਲ ਕੁਛ ਨਹੀਂ ਰਿਹਾ ਗੱਲੀ ਬਾਤੀ ਤੇ ਸਾਰੇ ਦਈ ਜਾਂਦੇ ਆ ਪਰ ਪ੍ਰੈਕਟੀਕਲੀ ਕੁਛ ਨਹੀਂ ਮਿਲ ਰਿਹਾ ਤੇ ਅਸੀਂ ਮੰਗ ਪੱਤਰ ਦਿੱਤਾ ਹੈ ਡੀਸ ਸਾਹਿਬ ਨੂੰ ਵੀ ਉਹ ਕਿਸਾਨਾਂ ਦੀ ਬਾਹ ਫੜੀ ਜਾਵੇ ਉਹਨਾਂ ਦਾ ਪਤਾ ਲਿਆ ਜਾਵੇ ਇੱਕ ਹੈ ਝੋਨਾ ਜਿਹੜਾ ਆ ਉਹ ਵੀ ਘੱਟ ਰੇਟ ਤੇ ਵਿਕ ਰਿਹਾ EVN 2100 ਤੋਂ ਲੈ ਕੇ 2000 ਤੋਂ ਹੁਣ 2250 2300 ਤੱਕ ਰੇਟ ਲੱਗ ਰਿਹਾ ਜਦੋਂ ਕਿ ਬਿੱਲ ਜਿਹੜੇ ਆ ਉਹ ਸਰਕਾਰੀ ਜਿਹੜੇ ਆ 2399 ਰੁਪਏ ਦੇ ਭਨੇ ਆ ਤੇ ਉਹ ਵਿੱਚੋਂ ਸ਼ਕੀ ਸ਼ਕਾਈ ਜਾ ਰਿਹਾ ਰਲ ਮਿਲ ਕੇ ਸਾਰੇ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ ਇਹ ਸਾਡੀਆਂ ਕੁਝ ਮੰਗਾ ਸੀ ਅੱਜ ਦੀਆਂ